ਵੱਖ-ਵੱਖ ਸਿਆਸੀ ਪਾਰਟੀਆਂ ਲੋ ਜਿਹੜਾ ਕਿ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਸੋ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਕਸਬਾ ਖਡੂਰਸਾ ਵਿਖੇ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਜਾ ਰਹੀ ਹੈ ਸੋ ਸਾਡੇ ਨਾਲ ਇੱਥੇ ਸਰਦਾਰ ਮਨਜੀਤ ਸਿੰਘ ਮੰਨਾ ਜੀ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਦਿਹਾਤੀ ਅਤੇ ਹਰਜੀਤ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ ਤਰਨਤਨ ਸੋ ਸਾਡੇ ਨਾਲ ਇੱਥੇ ਮੌਜੂਦ ਨੇ ਸੋ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜਾ ਚੋਣਾਂ ਨੂੰ ਲੈ ਕੇ ਅੱਜ ਇੱਕ ਵਿਸ਼ੇਸ਼ ਕਸਬਾ ਖਡੂਰਸਾ ਵਿਖੇ ਮੀਟਿੰਗ ਕੀਤੀ ਗਈ ਹੈ ਸੋ ਸਾਡਾ ਮਨਜੀਤ ਸਿੰਘ ਮੰਨਾ ਜੀ ਮੌਜੂਦ ਨੇ ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ ਬ ਭਾਰਤੀ ਜਨਤਾ ਪਾਰਟੀ ਨੂੰ ਬੜਾ ਵੱਡਾ ਹੰਗਾਰਾ ਤੇ ਬਲ ਮਿਲਿਆ ਜਿਹਦੇ ਵਿੱਚ ਸਾਡੇ ਵੀਰ ਸਰਦਾਰ ਗੁਰਦੀਪ ਸਿੰਘ ਹੋਣੀ ਸਰਦਾਰ ਪਰਮਜੀਤ ਸਿੰਘ ਜੀ ਸਰਜੀਤ ਸਿੰਘ ਸਰਦਾਰ ਗੁਰਦੀਪ ਸਿੰਘ ਉਹਨਾਂ ਦਾ ਬੇਟਾ ਨਵਜੋਤ ਸਿੰਘ ਸਾਰੇ ਜਾਣੇ ਨੇ ਅੱਜ ਆਪਣੀ ਸਮੁੱਚੀ ਟੀਮ ਨਾਲ ਪਰਿਵਾਰਾਂ ਦੇ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆ ਅਸੀਂ ਇਹਨਾਂ ਸਾਰੇ ਹੀ ਵੀਰਾਂ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣ ਤੇ ਧੰਨਵਾਦ ਕਰਦੇ ਆ ਜੀ ਆਖਦੇ ਆ ਤੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਨੇ ਆ ਕਿ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੂਰਾ ਮਾਣ ਤੇ ਸਤਿਕਾਰ ਹੋਊਗਾ ਇਹਨਾਂ ਨੂੰ ਪਾਰਟੀ ਦੇ ਵਿੱਚ ਬਣਦੀ ਯੋਗ ਥਾਂ ਦਿੱਤੀ ਜਾਊਗੀ ਮੈਂ ਜੇਗਾ ਇਹ ਵੀ ਕਹਿ ਲਵਾਂ ਕਿ ਇਹ ਜਿਹੜੇ ਸਾਡੇ ਪਰਿਵਾਰ ਨੇ ਇਹ ਕੋਈ ਵੱਖਰੇ ਨਹੀਂ ਸੀ ਸਾਡੇ ਤੋਂ ਇਹ ਸਾਡੇ ਆਪਣੇ ਪਰਿਵਾਰ ਨੇ ਇਹਨਾਂ ਨੇ ਅੱਜ ਜਿਹੜਾ ਵਾ ਪੂਰਾ ਉਹ ਜਿਹੜੀ ਸਾਡੀ ਪਾਰਟੀ ਦੀ ਪਰੰਪਰਾ ਵਾ ਉਹਨੂੰ ਅੱਜ ਪੂਰਾ ਕੀਤਾ ਵਾ ਅੱਜ ਸਾਡੇ ਨਾਲ ਚੱਲ ਕੇ ਸਰੂਪੇ ਪਵਾ ਕੇ ਇਹਨਾਂ ਨੇ ਚੱਲਣ ਦਾ ਪ੍ਰਣ ਜਿਹੜਾ ਲਿਆ ਇਹ ਪਹਿਲਾਂ ਵੀ ਹਮੇਸ਼ਾ ਸਾਡੇ ਨਾਲ ਰਹੇ ਆ ਤੇ ਅੱਜ ਪਾਰਟੀ ਦੀ ਜੋ ਰੀਤੀ ਨੀਤੀ ਆ ਉਹਨੂੰ ਪੂਰਿਆਂ ਕਰਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਮੈਂ ਦੁਬਾਰਾ ਫੇਰ ਇਨ੍ਹਾਂ ਸਾਰੇ ਵੀਰਾਂ ਦਾ ਭੈਣਾਂ ਦਾ ਇਨ੍ਹਾਂ ਸਾਰੇ ਪਰਿਵਾਰਾਂ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਧੰਨਵਾਦ ਕਰਦਾ ਐਮਲਿਆ ਸਾਹਿਬ ਜੇਕਰ ਗੱਲ ਕੀਤੀ ਜਾਏ ਵਿਰੋਧੀ ਪਾਰਟੀਆਂ ਲੋਗਾਂ ਲਈ ਆਖੀ ਜਾ ਰਹੀ ਆ ਕਿ ਕੇਜਰੀਵਾਲ ਨੂੰ ਜਿਸ ਤਰ੍ਹਾਂ ਕਿ ਜੇਲ੍ਹ ਭੇਜਿਆ ਗਿਆ ਵਾ ਕਿ ਉਹਨਾਂ ਲੋ ਇਹ ਗੱਲ ਆਖੀ ਜਾ ਰਹੀ ਆ ਕਿ ਤੁਸੀਂ ਜੇਲ੍ਹ ਤਾਂ ਭੇਜਤਾ ਪਰ ਕੇਜਰੀਵਾਲ ਦੀ ਸੋਚ ਨੂੰ ਕਿਸ ਤਰ੍ਹਾਂ ਬਦਲੋਗੇ ਇਹ ਤਾਂ ਜੋ ਮਰਜੀ ਝੂਠ ਬੋਲੀ ਜਾਣ ਜੋ ਮਰਜੀ ਕਹੀ ਜਾਣ ਸੋਚ ਉਹਦੀ ਕਾਦੀ ਆ ਸੋਚ ਉਹਦੀ ਇਹੋ ਝੂਠ ਬੋਲਣ ਦੀ ਆ ਕਿ ਲੋਕਾਂ ਨੂੰ ਘਬਰਾਹ ਕਰਨਾ ਧੋਖਾ ਦੇਣਾ ਤੇ ਭ੍ਰਿਸ਼ਟਾਚਾਰ ਕਰਨਾ ਇਹ ਕਿਹੜੀ ਸੋਚ ਆ ਅੱਜ ਸੋਚ ਤਾਂ ਇੱਕ ਆ ਮੋਦੀ ਸਾਹਿਬ ਦੀ ਜਿਹੜੇ ਕਿ ਇੱਕ ਇਮਾਨਦਾਰ ਨੇ ਇੱਕ ਵੀ ਦੁਨੀਆ ਦਾ ਜਿਹੜਾ ਸਾਡੇ ਹਿੰਦੁਸਤਾਨ ਦਾ ਕੀ ਪੂਰੀ ਦੁਨੀਆ ਦਾ ਕੋਈ ਇਨਸਾਨ ਕੋਈ ਉਂਗਲ ਨਹੀਂ ਕਰ ਸਕਦਾ ਮੋਦੀ ਸਾਹਿਬ ਵੱਲੇ ਕਿ ਇੱਕ ਨਵੇਂ ਪੈਸੇ ਦਾ ਵੀ ਉਹਨਾਂ ਨੇ ਕੋਈ ਭ੍ਰਿਸ਼ਟਾਚਾਰ ਕੀਤਾ ਹੋਵੇ 10 ਸਾਲ ਲਗਾਤਾਰ ਹੋ ਚਲੇ ਨੇ ਉਹਨਾਂ ਦੀ ਸਰਕਾਰ ਨੂੰ ਮੋਦੀ ਸਾਹਿਬ ਜਾਂਾਂ ਦੇ ਕਿਸੇ ਮੰਤਰੀ ਦੇ ਖਿਲਾਫ ਕੋਈ ਭ੍ਰਿਸ਼ਟਾਚਾਰ ਦਾ ਦੋਸ਼ ਆਇਆ ਹੋਵੇ ਤੇ ਅਸੀਂ ਉਸ ਗੱਲ ਨੂੰ ਕਹਿ ਸਕਦੇ ਹਾਂ ਤੁਸੀਂ ਵੀ ਸਾਡੇ ਸਤਿਕਾਰਯੋਗ ਵੀਰ ਪੱਤਰਕਾਰ ਹਮੇਸ਼ਾ ਤੁਸੀਂ ਰੋਜ਼ ਪੋਲੀਟੀਕਲੀ ਲੋਡਰਾਂ ਦੇ ਵਿੱਚ ਵੀ ਵਿਚਰਦੇ ਹੋ ਤੇ ਇਹਨਾਂ ਦਾ ਜੇ ਸਮਾਂ ਵੇਖ ਲਈਏ ਜੇ ਪੰਜਾਬ ਦੀ ਗੱਲ ਕਰ ਲਈਏ ਦਿੱਲੀ ਦੀ ਗੱਲ ਕਰ ਲਈਏ ਅੱਜ ਸਮੇਤ ਮੁੱਖ ਮੰਤਰੀ ਚਾਰ ਉਹਨਾਂ ਦੇ ਜਿਹੜੇ ਮੰਤਰੀ ਜ਼ਿਲ੍ਹਾ ਦੇ ਵਿੱਚ ਆ ਇਹ ਸੋਚ ਆ ਉਹਨਾਂ ਦੀ ਇਹ ਤਾਂ ਸਿਰਫ ਮੋਦੀ ਸਾਹਿਬ ਨੂੰ ਬਦਨਾਮ ਕਰਨ ਦੀ ਇਹਨਾਂ ਦੀ ਕੋਸ਼ਿਸ਼ ਆ ਪਰ ਮੋਦੀ ਸਾਹਿਬ ਨੇ ਇਹਨਾਂ ਤੋਂ ਬਦਨਾਮ ਨਹੀਂ ਹੋਣਾ ਜੋ ਮਰਜੀ ਇਹ ਆਪਣਾ ਜੋਰ ਲਾ ਲੈਣਾ ਉਹਨੇ ਪਿੱਛੇ ਜੇ ਆਪਾਂ ਦੇਖ ਲਈਏ ਪੰਜਾਂ ਸਟੇਟਾਂ ਦੇ ਵਿੱਚ ਇਲੈਕਸ਼ਨਾਂ ਹੋਈਆਂ ਸੀ ਪੰਜਾਬ ਦਾ ਕਰੋੜਾਂ ਰੁਪਈਆ ਇਹਨਾਂ ਨੇ ਬਰਬਾਦ ਕਰ ਦਿੱਤਾ ਬਾਹਰਲੀਆਂ ਸਟੇਟਾਂ ਦੇ ਵਿੱਚ ਸਵਾਏ ਆਪਣੇ ਇਸ਼ਤਿਹਾਰ ਲਾਉਣ ਤੋਂ ਕੀਤਾ ਕੁਝ ਤੇ ਵੋਟਾਂ ਕਿੰਨੀਆਂ ਪਾਈਆਂ ਨੋਟਾ ਤੋਂ ਵੀ ਘੱਟ ਕੋਈ ਕੀ ਇਹਨਾਂ ਲੋਕਾਂ ਦੀ ਦੇਣ ਆ ਕੀ ਲੋਕਾਂ ਦੀ ਇਹਨਾਂ ਦੀ ਕਾਰਗੁਜ਼ਾਰੀ ਆ ਕਿ ਅੱਜ ਕਰੋੜਾਂ ਰੁਪਈਆ ਲਾ ਕੇ ਵੀ ਨੋਟਾ ਤੋਂ ਘੱਟ ਵੋਟਾਂ ਇਹਨਾਂ ਨੇ ਲਈਆਂ ਹੋਣ ਤੇ ਸੁਪਨੇ ਦੇਖਦੇ ਨੇ ਕਿ ਮੈਂ ਪ੍ਰਧਾਨ ਮੰਤਰੀ ਬਣਨਾ ਪਰ ਵੀਰੋ ਪੰਜਾਬ ਦੇ ਲੋਕ ਹਿੰਦੂਸਤਾਨ ਦੇ ਲੋਕ ਬੜੇ ਸਿਆਣੇ ਨੇ ਉਹ ਸਾਰਾ ਕੁਝ ਸਮਝਦੇ ਨੇ ਕਿ ਸਾਡੇ ਦੇਸ਼ ਨੂੰ ਅੱਗੇ ਲੈ ਕੇ ਕਿਹੜੀ ਪਾਰਟੀ ਜਾ ਰਹੀ ਆ ਕਿਹੜਾ ਜਿਹੜਾ ਦੇਸ਼ ਦਾ ਲੀਡਰ ਆ ਉਹ ਅੱਗੇ ਲੈ ਕੇ ਸਾਡੇ ਦੇਸ਼ ਨੂੰ ਜਾਊਗਾ ਇਹ ਲੋਕ ਸਿਆਣੇ ਨੇ ਆ 2024 ਜੀ ਤੁਹਾਨੂੰ ਦੱਸ ਦੇਣਾ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਤੀਜੀ ਵਾਰੀ ਫਿਰ ਉਹਨਾਂ ਨੇ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ ਸੋ ਸਾਡੇ ਨਾਲ ਇੱਥੇ ਜ਼ਿਲ੍ਹਾ ਤਰਨਤਾਰਨ ਦੇ ਪ੍ਰੈਜ਼ੀਡੈਂਟ ਵੀ ਮੌਜੂਦ ਨੇ ਸੋ ਉਹਨਾਂ ਨੇ ਵੀ ਗੱਲਬਾਤ ਕਰ ਲੈਣੇ ਆ ਹਾਂਜੀ ਪ੍ਰਧਾਨ ਜੀ ਅੱਜ ਖਰੂਰ ਸਾਹਿਬ ਵੀ ਕਿ ਤੁਹਾਡੇ ਲਈ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਆ ਚੋਣਾਂ ਲੈ ਕੇ ਕਿਸ ਤਰ੍ਹਾਂ ਦੀ ਜੀ ਮੇਰੇ ਤੋਂ ਪਹਿਲਾਂ ਜਦੋਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਬਕਾ ਰਾਜ ਮੰਤਰੀ ਅਮ੍ਰਿਤਾ ਅਦੇਹ ਦੇ ਪ੍ਰਧਾਨ ਮੇਰੇ ਵੱਡੇ ਵੀਰ ਸਰਦਾਰ ਮਨਜੀਤ ਸਿੰਘ ਨੇ ਤੁਹਾਨੂੰ ਹਰ ਪੱਖ ਤੋਂ ਜਾਣੂ ਵੀ ਕਰਵਾਇਆ ਕਿਉਂਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੜਾ ਤਕੜਾ ਇਤਿਹਾਸਿਕ ਕਸਬਾ ਖਡੂਰ ਸਾਹਿਬ ਦੇ ਵਿੱਚ ਬਲ ਮਿਲਿਆ ਕਿਉਂਕਿ ਸਰਦਾਰ ਪਰਮਜੀਤ ਹੁਣੀ ਸਰਦਾਰ ਗਰਦੀਪ ਸਿੰਘ ਹੁਣੀ ਇਹ ਸਾਡਾ ਆਪਣਾ ਸਮੁੱਚਾ ਪਰਿਵਾਰ ਸੀ ਤੇ ਅੱਜ ਭਾਰਤੀ ਜਨਤਾ ਪਾਰਟੀ ਦੀ ਰੀਤੀ ਨੀਤੀ ਦੇ ਤਹਿਤ ਅੱਜ ਇਹਨਾਂ ਨੇ ਆਪਣੇ ਸਮੁੱਚੇ ਪਰਿਵਾਰਾਂ ਦੇ ਨਾਲ ਜਿਹੜੀ ਸ਼ਮੂਲੀਅਤ ਕੀਤੀ ਹੈ ਇਹਦੇ ਨਾਲ ਇਤਿਹਾਸਿਕ ਕਸਬਾ ਖਡੂਰ ਸਾਹਿਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਬੜਾ ਬਲ ਮਿਲਿਆ ਪਤਨ ਜੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬੀਜੇਪੀ ਵੱਲੋਂ ਇਕੱਠ ਹੁੰਦਾ ਸੀਗਾ ਲੇਕਿਨ ਹੁਣ ਵੀ ਇਕੱਠ ਕੀਤਾ ਜਾਏਗਾ ਕਿਸੇ ਪਾਰਟੀ ਨਾਲ ਉਹਦੇ ਹੁਣ ਤਾਂ ਇਕੱਠ ਜੋੜ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਜੀ ਕਿਉਂਕਿ ਸਾਨੂੰ ਪਾਰਟੀ ਵੱਲੋਂ ਦਸਾ ਨਿਰਦੇਸ਼ ਆ ਗਏ ਨੇ ਸਮੁੱਚੀ ਸੀਨੀਅਰ ਲੀਡਰਸ਼ਿਪ ਵੱਲੋਂ ਕੋਈ ਗੱਠ ਜੋੜਦੀ ਅਸੀਂ ਇਕੱਲਿਆਂ 13 ਦੀਆਂ 13 ਸ਼ੀਟਾਂ ਤੇ ਭਾਰਤੀ ਜਨਤਾ ਪਾਰਟੀ ਲੋਕ ਸਭਾ ਦੀਆਂ ਇਲੈਕਸ਼ਨਾਂ ਲੜੂਗੀ ਤੇ 13 ਦੀਆਂ 13 ਸ਼ੀਟਾਂ ਤੋਂ ਜਿੱਤ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਜੜੀਆਂ ਬਾਹਮਾ ਨੂੰ ਮਜ਼ਬੂਤ ਕੀਤਾ ਜਾਊਗਾ ਆਤੀ ਜਨਤਾ ਪਾਰਟੀ ਵੱਲੋਂ ਇੱਕ ਅੱਜ ਵਿਸ਼ੇਸ਼ ਮੀਟਿੰਗ ਕੀਤੀ ਜਿੱਥੇ ਕਿ ਸਰਦਾਰ ਮਜੀਦ ਸਿੰਘ ਮਾਨਾ ਅਤੇ ਹਰਦੀਪ ਸੰਧੂ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ ਸੋ ਜਿਨ੍ਹਾਂ ਦੇ ਕਰ ਮੀਟਿੰਗ ਕੀਤੀ ਗਈ ਸੋ ਸਾਨੂੰ ਇੱਥੇ ਪਰਿਵਾਰਕ ਮੈਂਬਰ ਮੌਜੂਦ ਹੈ ਗੱਲਬਾਤ ਕਰਨ ਲਈ ਹਾਂਜੀ ਸਰ ਕੀ ਨਾ ਜੀ ਸਰਦਾਰ ਪਰਮਜੀਤ ਸਿੰਘ ਮਾਨ ਜੀ ਮਾਨ ਸਾਹਿਬ ਕੀ ਕਹਿਣਾ ਚਾਹੋਗੇ ਬੀਜਪੀ ਵੱਲੋਂ ਜਿਹੜਾ ਤੋਂ ਵੱਡੇ ਵੱਲ ਇੱਕ ਵਿਸ਼ੇਸ਼ ਬੀਜਪੀ ਦੀ ਮੀਟਿੰਗ ਕਰਾਈ ਗਈ ਹੈ ਇਹ ਜੀ ਆਹੀਂ ਪਹਿਲਾਂ ਚਲੋ ਵੱਖ-ਵੱਖ ਪਾਰਟੀਆਂ ਦੇ ਵਿੱਚ ਜਿਹੜਾ ਵਾ ਕੰਮ ਕੀਤਾ ਵਾ ਜੀ ਤੇ ਕਾਫੀ ਸਮਾਂ ਜਿਹੜਾ ਵਾ ਪਹਿਲਾਂ ਅਸੀਂ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਫੇ ਥੋੜਾ ਸਮਾਂ ਅੱਡਾ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਫਿਰ ਅਸੀਂ ਮੈਂ ਕਾਂਗਰਸ ਪਾਰਟੀ ਦੇ ਵਿੱਚ ਜਿਹੜੀਆਂ ਸੀਗਾ ਸ਼ਾਮਲ ਹੋਇਆ ਸੀ ਹੁਣ ਫਿਰ ਅਸੀਂ ਕੁਝ ਜਿਹੜਾ ਬੀਜੇਪੀ ਦੀਆਂ ਨੀਤੀਆਂ ਵੇਖੀਆਂ ਉਹਨਾਂ ਦੀ ਕਾਰਗੁਜ਼ਾਰੀ ਵੇਖੀ ਔਰ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਮੱਲਾ ਸਾਫਕਾਰ ਰਾਜ ਮੰਤਰੀ ਔਰ ਉਹਨਾਂ ਦੇ ਨਾਲ ਸਰਦਾਰ ਹਰਜੀਤ ਸਿੰਘ ਜੀ ਸੰਧੂ ਸਾਡੇ ਜਿਹੜੇ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਨੇ ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਉਹਨਾਂ ਦੇ ਕੋਲ ਅਸੀਂ ਸਾਰਾ ਜਿਹੜਾ ਇਹ ਚੀਜ਼ ਦਾ ਸਾਨੂੰ ਪਤਾ ਸੀਗਾ ਵੀ ਜਿਹੜੀ ਭਾਜਪਾ ਬਹੁਤ ਵੱਡੇ ਪੱਧਰ ਤੇ ਜਿਹੜਾ ਵਾ ਲੋਕਾਂ ਦੇ ਹਿੱਤਾਂ ਵਾਸਤੇ ਜਿਹੜੀ ਆ ਲੜ ਰਹੀ ਆ ਔਰ ਵਧੀਆ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਆ ਉਹ ਸੈਂਟਰ ਦੇ ਵਿੱਚ ਗਵਰਨਮੈਂਟ ਹੋਣ ਕਰਕੇ ਉਹਨਾਂ ਨੇ ਬਹੁਤ ਜਿਹੜੀਆਂ ਸਹੂਲਤਾਂ ਵਾਂ ਲੋਕਾਂ ਤੱਕ ਪਹੁੰਚਾਉਣ ਦਾ ਜਿੰਦਗ ਕੀਤਾ ਵਾ ਹਾਂ ਕਿਸੇ ਕਾਰਨ ਕਰਕੇ ਸਟੇਟ ਗਵਰਨਮੈਂਟ ਜਿਹੜੀ ਆ ਵਿਰੋਧੀ ਧਿਰ ਦੀ ਹੋਣ ਕਰਕੇ ਕਿਸੇ ਤੱਕ ਸਹੂਲਤ ਨਾ ਪਹੁੰਚੋ ਵੱਖਰੀ ਗੱਲ ਆ ਪਰ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਬਹੁਤ ਜਿਹੜੀਆਂ ਸਹੂਲਤਾਂ ਭੇਜੀਆਂ ਗਈਆਂ ਉਹਨਾਂ ਦੀ ਨੀਤੀਆਂ ਦੇਖਦੇ ਹੋਈ ਅੱਜ ਜਿਹੜਾ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਆ ਜੇਕਰ ਪਰਿਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਪਰਿਵਾਰ ਹੋਣ ਤੱਕ ਜਿਹੜੇ ਸ਼ਾਮਲ ਹੋ ਚੁੱਕੇ ਬੀਜੇਪੀ ਇਹ ਜਿਹੜੇ ਸਾਡੇ ਨਾਲ ਅੱਜ ਪਰਿਵਾਰ ਹੋਇਆ ਜੀ ਤਕਰੀਬਨ ਅਸੀਂ ਅੱਜ 15 ਤੋਂ 16 ਪਰਿਵਾਰ ਜਿਹੜੇ ਜੀ ਅੱਜ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਆ ਜੀ ਹਾਂਜੀ ਜਿਸ ਤਰ ਤੁਸੀਂ ਸਰਕਾਰਾਂ ਦੀ ਗੱਲ ਕੀਤੀ ਆ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਪਹਿਲਾਂ ਵੀ ਇਹਨਾਂ ਤੋਂ ਬਹੁਤ ਵਾਅਦੇ ਕੀਤੇ ਸੀਗੇ ਹਰੇਕ ਲੇਡੀ ਨੂੰ ਜਿਹੜਾ ਕਿ ਰਸੋਈ ਖਰਚਾ ਵੀ ਦਿੱਤਾ ਜਾ ਦੇ ਸਰ ਇਸ ਤਰ੍ਹਾਂ ਵੀ ਜਦੋਂ ਇਹ ਕਾਂਗਰਸ ਪਾਰਟੀ ਦੇ ਸੀਐਮ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਆ ਉਹਨਾਂ ਨੇ ਉਸ ਟਾਈਮ ਤੇ ਜਿਹੜੇ ਆ ਬਿਜਲੀ ਦੇ ਬਿੱਲ ਮਾਫ ਕੀਤੇ ਸੀਗੇ ਜਦੋਂ ਮੁੱਖ ਮੰਤਰੀ ਬਣੇ ਆ ਤੇ ਇਹ ਸਾਡੇ ਜਿਹੜੇ ਹੁਣ ਜਿਹੜੇ ਸੀਐਮ ਸਾਡੇ ਭਗਵੰਤ ਮਾਨ ਜੀ ਆ ਇਹਨਾਂ ਨੇ 600 ਜੁੰਟ ਦਾ ਕੀਤਾ ਵਾ ਤੇ ਉਹ ਉੱਥੇ ਹੀ ਕੰਮ ਆ ਜਾਂਦਾ ਜੇ ਕਿਸੇ ਦੀ 600 ਤੇ 1 ਜੁੰਟ ਹੋ ਗਈ ਤੇ 600 ਦਾ ਵੀ ਨਾਲ ਬਿੱਲ ਲੱਗ ਕੇ ਆ ਜਾਂਦਾ ਜਦ ਕਿ ਉਹਨੂੰ ਇਹ ਨਹੀਂ ਹੁੰਦਾ ਵੀ 1 ਜੁੰਟ ਦੀ ਜਿਹੜੀ ਆ ਪੇਮੈਂਟ ਪਾਉਗੀ ਤੇ ਉਹ ਸਾਡੇ ਨਾਲ ਤੇ ਅਸੀਂ ਤੇ ਸਮਝਦੇ ਆਂ ਵੀ ਜਿਹੜੀਆਂ ਮੈਂ ਮਤਲਬ ਤਰ੍ਹਾਂ ਤਰ੍ਹਾਂ ਦੇ ਧੋਖੇ ਕੀਤੇ ਗਏ ਸੋ ਜਿਸ ਤਰ੍ਹਾਂ ਪਰਿਵਾਰਕ ਮੈਂਬਰਾਂ ਤੁਹਾਨੂੰ ਦੱਸੇ ਤਾਂ ਕਿ ਵੱਖ-ਵੱਖ ਸਰਕਾਰਾਂ ਸਮੇਂ ਦੀਆਂ ਸਰਕਾਰਾਂ ਵੱਲੋਂ ਜਿਹੜੇ ਕਿ ਗਰੀਬ ਲੋਕਾਂ ਨਾਲ ਵਾਅਦੇ ਕੀਤੇ ਜਾਂਦੇ ਨੇ ਉਹ ਵਾਅਦੇ ਕਿਤੇ ਵੀ ਜਿਹੜੇ ਪੂਰੇ ਨਹੀਂ ਹੁੰਦੇ ਸੋ ਭਾਜਪਾ ਦੀਆਂ ਜਿਹੜੀਆਂ ਸਰਕਾਰੀ ਸਕੀਮਾਂ ਨੂੰ ਲੈ ਕੇ ਪਰਿਵਾਰ ਵੱਲੋਂ ਵੱਡੀ ਸਮੂਲੀਅਤ ਕੀਤੀ ਗਈ ਹੈ ਸੋ ਕੈਮਰਾਮੈਨ ਸੰਦੀਪ